ਪੰਜਾਬ ਪੁਲਿਸ ਦੇ ਮੁਲਾਜ਼ਮ ਦਾ ਕਤਲ ਤੇਜ਼ ਤਰ ਹਥਿਆਰਾਂ ਨਾਲ ਉਤਾਰਿਆ ਮੌਤ ਦੇ ਘਾਟ ਭਰਾ ਨੂੰ ਕੀਤਾ ਬੁਰੀ ਤਰ੍ਹਾਂ ਜ਼ਖਮੀ ਨਾਂਬਰ ਸ਼ਹਿਰ ਦੇ ਵਿੱਚ ਹੈੱਡ ਕਨਸਟੇਬਲ ਅਮਨਦੀਪ ਸਿੰਘ ਦਾ 5 ਤੋਂ 6 ਵਿਅਕਤੀਆਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਹੈ ਤੇ ਉਸ ਦੇ ਭਰਾ ਨੂੰ ਵੀ ਬੁਰੀ ਤਰੀਕੇ ਦੇ ਨਾਲ ਜ਼ਖਮੀ ਕਰ ਦਿੱਤਾ ਗਿਆ ਹੈ ਤਾਂ ਅਮਨਦੀਪ ਸਿੰਘ ਨਾਬਾ ਦੇ ਪੁੱਡਾ ਕਲੋਨੀ ਦਾ ਰਹਿਣ ਵਾਲਾ ਹੈ ਜੋ ਕਿ ਪਟਿਆਲੇ ਸਿਵਲ ਲਾਈਨ ਥਾਣੇ ਦੇ ਵਿੱਚ ਹੈੱਡ ਕਨਸਟੇਬਲ ਸੀ ਤੇ ਉਸ ਦਾ ਬੀਤੀ ਰਾਤ ਬਾਜ਼ਾਰ ਦੇ ਵਿੱਚ ਕਿਰਚਾ ਮਾਰ ਕੇ ਕਤਲ ਕਰ ਦਿੱਤਾ ਗਿਆ ਤੇ ਉਸ ਦੀ ਭਾਣ ਨਵਦੀਪ ਸਿੰਘ ਦੇ ਸਿਰ ਦੇ ਉੱਪਰ ਵੀ ਕਿਰਚ ਨਾਲ वार ਕੀਤੇ ਗਏ ਤੇ ਉਹ ਗੰਭੀਰ ਰੂਪ ਦੇ ਵਿੱਚ ਜ਼ੇਰੇ ਇਲਾਜ ਹੈ ਤੇ ਉੱਥੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਉਹਨਾਂ ਦੇ ਨੌਜਵਾਨ ਪੁੱਤ ਜੋ ਕਿ ਪੁਲਿਸ ਦੇ ਵਿੱਚ ਮੁਲਾਜ਼ਮ ਸੀ ਉਸ ਦੀ ਮੌਤ ਹੋ ਚੁੱਕੀ ਹੈ ਤੇ ਉਸ ਦੀ ਭੈਣ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਅੱਜ ਅਮਨਦੀਪ ਸਿੰਘ ਦੇ ਵੱਲੋਂ 26 ਜਨਵਰੀ ਦੀ ਪ੍ਰੇਡ ਦੇ ਵਿੱਚ ਜਾਇਆ ਜਾਣਾ ਸੀ ਜਿੱਥੇ ਉਸ ਦੀ ਡਿਊਟੀ ਲੱਗੀ ਸੀ ਪਰ ਉਸ ਤੋਂ ਪਹਿਲਾਂ ਹੀ ਰਾਤ ਨੂੰ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ ਪੁਲਿਸ ਮੁਲਾਜ਼ਮ ਸੀਗਾ ਸਾਨੂੰ ਤਾਂ ਫੋਨ ਆਇਆ ਕਿ ਉਹਨੂੰ ਕਿਸੇ ਨੇ ਪਿੱਛੋਂ ਆ ਕੇ ਮਾਰਤਾ ਪ੍ਰਸ਼ਾਸਨ ਦੱਸੋ ਹੁਣ ਕੀ ਕਰ ਰਿਹਾ ਹੈ ਮੈਨੂੰ ਲੱਭ ਕੇ ਦਿਓ ਕਿਸ ਬੰਦੇ ਨੇ ਉਹਨੂੰ ਮਾਰਿਆ ਸਿਰਫ ਇੱਕ ਫੋਨ ਆਇਆ ਕਿ ਬੰਦਾ ਮਰ ਗਿਆ ਪੁਲਿਸ ਮੁਲਾਜ਼ਮ ਮਾਰਤਾ ਮੇਰਾ ਭਾਈ ਮਾਰਤਾ ਕਿਵੇਂ ਮਾਰਤਾ ਸ਼ਹਿਰ ਦੇ ਵਿੱਚ ਐਡੀ ਕੀ ਦੁਸ਼ਮਣੀ ਐਡੀ ਕੀ ਲੜਾਈ ਹੋਗੀ ਬੰਦੇ ਦੀ ਕਿ ਬੰਦਾ ਪਿੱਛੋਂ ਆ ਕੇ ਕੋਈ ਮਾਰ ਦੂਗਾ ਪੁਲਸ ਆ ਵੀ ਸੇਫ ਨਹੀਂ ਹੋ ਪੁਲਸ ਆ ਵੀ ਸੇਫ ਨਹੀਂ ਹੈਗਾ ਇੱਥੇ ਹੋਰ ਦੱਸੋ ਕੀ ਐ ਕਿੱਥੇ ਡਿਊਟੀ ਕਰਦੇ ਸੀ ਉਹ ਪਟਿਆਲੇ ਡਿਊਟੀ ਕਰਦੇ ਸੀਗੇ ਉਹ ਪ੍ਰੇਡ ਤੇ ਜਾਣਾ ਸੀ ਕੱਲੂ ਛੱਪਾ ਕੱਲ ਪ੍ਰੇਡ ਤੇ ਜਾਣਾ ਸੀ 26 ਜਨਵਰੀ ਦੀ ਡਿਊਟੀ ਸੀ ਉਹਦੀ ਤੁਹਾਨੂੰ ਕੋਈ ਪਤਾ ਲੱਗਿਆ ਉਹਦਾ ਬਾਈ ਸਾਨੂੰ ਤਾਂ ਹੁਣ ਫੋਨ ਆਇਆ ਅਸੀਂ ਤਾਂ ਬੈਠੇ ਸੀ ਅਸੀਂ ਤਾਂ ਨਾਲ ਦੀ ਨਾਲ ਪਾਪਾ ਤੇ ਮੰਮੀ ਨੂੰ ਲੈ ਕੇ ਸਿਵਲ ਹਸਪੀਟਲ ਆ ਗਏ ਤੁਸੀਂ ਕੀ ਮੱਕ ਕਰਦੇ ਹੁਣ ਜਿਹੜੇ ਅਰੂਪੀ ਨੇ ਉਹਨਾਂ ਦੇ ਅਰੂਪੀ ਪਹਿਲਾਂ ਪਤਾ ਲੱਗਣਗੇ ਤਾਂ ਹੀ ਕੁਝ ਕਰਾਂਗੇ ਨਾ ਅਰੂਪੀ ਤੁਸੀਂ ਲੱਭੋ ਤੁਸੀਂ ਪ੍ਰਸ਼ਾਸਨ ਨੂੰ ਕਹੋਗੇ ਬੁਲਸ ਮੁਲਾਜ਼ਮ ਮਾਰਤਾ ਐ ਡਾ 6 ਫੁੱਟ ਦਾ ਲੱਭੋ ਕਿਨੇ ਮਾਰਿਆ ਮੈਨੂੰ ਸੀਸੀਟੀਵੀ ਫੁਟੇਜ ਦੋ ਇੰਨਾ ਛੋਟਾ ਜਿਹਾ ਨੱਬਾ ਉਹਦੇ ਵਿੱਚ ਇੰਨੀ ਇੱਕ ਗੱਲ ਪਤਾ ਕਰਾ ਕੇ ਦਿਖਾ ਦੋ ਬਸ ਕਿਨੇ ਮਾਰਿਆ ਅਸੀਂ ਉਹਦੀ ਫੈਮਿਲੀ ਨੂੰ ਨਹੀਂ ਛੱਡਾਂਗੇ ਆ ਇਸਕੇ ਮੌਤ ਦਾ ਕਾਰਨ ਤਾਂ ਪੋਸਟਮਾਰਟਮ ਕੇ ਬਾਅਦ ਹੀ ਪਤਾ ਲੱਗੇਗਾ ਬਾਕੀ ਤਾਂ ਇਸਕੇ ਦੋ ਵੁੰਡ ਦਿਖ ਰਹੇ تھے ਛਾਤੀ ਤੇ ਦੋ ਚੋਂ ਦੋਨੋਂ ਤਰਫ ਚਾਕੂ ਸੇ ਵਾਰ ਕੀਤਾ ਗਿਆ ਹੈ ਅੱਛਾ ਬਾਕੀ ਤਾਂ ਪੋਸਟਮਾਰਟਮ ਕੇ ਪਤਾ ਲੱਗੇਗਾ ਕਾਰਨ ਕੀ ਵਾਰ ਕੀਤੀ ਮੈਨੇ ਚਾਕੂ ਕਿੱਡੇ ਦੋ ਦੋ ਹੋਲ ਦਿਖ ਰਹੇ ਹਨ ਦੋਨੋਂ ਸਾਈਡ ਵਿੱਚ ਲੈਫਟ ਹੋਲ ਚਾਕੂ ਨਾਲ ਕਰੇ ਹੋਏ ये आइडिया नहीं हो तो पोस्टमार्टम का पता लगेगा लगे हाँ हमारे पास ब्राउड डेड आए हैं ये अमनदीप सिंह नाम था इनका हाँ नवदीप सिंह नाम से एक भाई भी आया था हाँ जिसको भी सौर पे जस्र पे चोट वगैरह आई है उस पर भी आ, काफी स्टिच लगे हाँ टाके वगैरह लगे हैं ਉਸਕੇ 5 ਤੋਂ 6 ਕੇ ਅਰਾਊਂਡ ਰਗੇ ਸੀਰੀਅਸ ਤੋਂ ਨਹੀਂ ਆ ਸੀਰੀਅਸ ਵਗੈਰਾ ਤੋਂ ਨਹੀਂ ਹੈ ਬਸ ਪਰਚਾ ਵਗੈਰਾ ਹੋਇਆ ਹੈ ਉਸਕਾ ਇੱਕ ਅਫੀਸਰ ਕਲੋਨੀ ਪਟਿਆਲਾ ਵੀ ਕੇ ਇੱਕ ਕਾਂਸਟੇਬਲ ਅਮਨ ਨਾਮ ਦਾ ਲੜਕਾ ਹੈ ਉਹ ਪੋਸਟਡ ਹੈ ਉੱਤੇ ਸੀ ਉਹਦੀ ਅੱਜ ਮੈਂ ਇਸ ਜਨਾਬਾ ਕੋਲ ਕੋਈ ਰੋਡ ਰੇਜ ਹੋਈ ਹੈ ਜੋ ਹੁਣ ਤੱਕ ਸਮਝ ਆਇਆ ਹੈ ਜੋ ਹੁਣ ਤੱਕ ਸਾਨੂੰ ਪਤਾ ਲੱਗਿਆ ਹੈ ਬਾਕੀ ਹਲੇ ਤਾਂ ਅਸੀਂ ਤਫਸੀਲ ਨਾਲ ਇਹਨੂੰ ਹਲੇ ਪ੍ਰੀਲੀਮਿਨਰੀ ਇਨਕੁਆਰੀ ਕਰ ਰਹੇ ਹਾਂ ਜਿਸ ਤਰ੍ਹਾਂ ਵੀ ਸਾਨੂੰ ਸਾਰੀ ਗੱਲ ਸਮਝ ਆਊਗੀ ਉਸ ਤਰ੍ਹਾਂ ਅਸੀਂ ਫਿਰ ਤੁਹਾਨੂੰ ਕਨਵੇ ਕਰਾਂਗੇ ਹਲੇ ਸਿਰਫ ਇੰਨੇ ਹੀ ਪਤਾ ਲੱਗਿਆ ਵੀ ਇੱਕ ਪੰਜਾਬ ਪੁਲਿਸ ਦਾ ਇੱਕ ਅਫੀਸਰ ਸੀਗਾ ਕਾਂਸਟੇਬਲ ਉਹਦੀ ਡੈਥ ਹੋਈ ਹੈ ਲੱਗਿਆ ਪਤਾ ਜੀ ਡਿਊਟੀ ਕਿੱਥੇ ਕਰਦਾ ਸੀ ਜੰਮਾ ਅਫੀਸਰ ਕਲੋਨੀ ਚ ਦੱਸਿਆ ਜਾ ਰਿਹਾ ਪਰ ਹਲੇ ਰਿਕਾਰਡ ਚੈੱਕ ਕਰਨ ਦਾ ਬਾਕੀ ਹੈ ਤੇ ਇਹਦੇ ਭਰਾ ਦੇ ਵੀ ਬਿਮਾਰ ਨੇ ਸੱਟਾਂ ਉਹਦੇ ਵੀ ਕਾਫੀ ਮੈਂ ਜਸਟ ਹੁਣੇ ਆਇਆ ਹਾਂ ਇੱਕ ਵਾਰ ਅਸੀਂ ਸਾਰਾ ਕੁਝ ਦੇਖ ਲਈਏ ਤੇ ਜਿਵੇਂ ਇਨਫੋਰਮੇਸ਼ਨ ਮੈਨੂੰ ਆਈ ਹੈ ਮੈਂ ਨਾਲ ਦੀ ਨਾਲ ਇਮੀਡੀਏਟਲੀ ਉਹਦੇ ਪਹੁੰਚ ਗਿਆ ਸੀ ਕਤਲ ਕਾਦੀ ਨਾਲ ਕੀਤਾ ਗਿਆ ਕੁਝ ਤੁਹਾਨੂੰ ਮੈਂ ਉਹੀ ਦੱਸ ਰਿਹਾ ਵੀ ਇੱਕ ਵਾਰ ਮੈਨੂੰ ਜਾਂਚ ਕਰ ਲੈਨ ਦਿਓ ਫਿਰ ਮੈਂ ਤੁਹਾਨੂੰ ਸਾਰਾ ਕੁਝ ਸੈਪਰੇਟਲੀ ਦੱਸਾਂਗਾ ਪਲੀਜ਼ ਮੈਨੂੰ ਦੇਖ ਲੈਨ ਦਿਓ ਇੱਕ ਵਾਰ ਪਲੀਜ਼ ਚੜ੍ਹਦੀਕਲਾ ਟਾਈਮ ਟੀਵੀ ਲਈ ਨਾਬਾ ਤੋਂ ਅਮਰਜੀਤ ਸਿੰਘ ਦੀ ਰਿਪੋਰਟ